ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਚੌਵੀ ਕੁੰਡੇ ਪਾਏ ਆ ਜੀ, ਤੇ ਨੌ ਨੌ ਕੁੰਡਿਆਂ ਦਾ ਆਪਣਾ ਡਿਜ਼ਾਈਨ ਹੈ। ਨੌ ਨੌ ਕੁੰਡੇ ਪਾ ਕੇ ਤਾਂ ਆਪਾਂ ਛੇ ਕੁੰਡੇ ਵੱਧ ਲਏ ਆ ਜੀ। ਕਿਸੇ ਵੀ ਸਾਈਡ ਤੇ ਲੈ ਲਓ, ਆਹ ਕੁੰਡਾ ਵਿੱਚ ਹੀ ਪਾ ਕੇ ਛੇ ਕੁੰਡੇ ਆਪਾਂ ਵੱਧ ਲਏ ਆ, ਤੇ ਆਹ ਆਪਣੇ ਨੌ ਨੌ ਕੁੰਡੇ ਡਿਜ਼ਾਈਨ ਦੇ ਆ, ਆ ਵੀ ਵਿੱਚ ਪਾ ਕੇ। ਤੇ ਚਲੋ ਜੀ, ਤੁਹਾਨੂੰ ਸਮਝ ਆ ਹੀ ਗਈ ਹੋਣੀ ਵੀ ਆਹ ਕੁੰਡਾ ਆਪਾਂ ਇੱਧਰ ਆਹ ਇਸ ਤਰ੍ਹਾਂ ਛੇ ਕੁੰਡੇ ਵੱਧ ਲੈਣੇ ਆ, ਤੇ ਨੌ ਨੌ ਕੁੰਡਿਆਂ ਦਾ ਡਿਜ਼ਾਈਨ ਹੈ। ਡਿਜ਼ਾਈਨ ਬਹੁਤ ਸੋਹਣਾ ਜੀ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਹਰੇਕ ਰੰਗ ਤੇ ਜਚਣ ਵਾਲਾ ਤੇ ਬਹੁਤ ਜਲਦੀ ਜਲਦੀ ਬਣਨ ਵਾਲਾ ਜੀ। ਜ਼ਰੂਰ ਟਰਾਈ ਕਰਿਓ ਤੇ ਵੀਡੀਓ ਨੂੰ ਜ਼ਰੂਰ ਜ਼ਰੂਰ ਵੇਖਿਓ। ਚੈਨਲ ਨੂੰ subscribe ਤੇ ਜਿਹੜੇ ਨਵੇਂ ਦੇਖਣ ਵਾਲੇ ਆ, ਜ਼ਰੂਰ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰਨ ਜੀ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ subscribe ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਵੀਡੀਓ। ਤੇ ਆਪਾਂ ਵੀ ਆਹ ਕੁੰਡਾ ਤਾਰਦੇ ਹਾਂ ਇੱਕ, ਸਿੱਧਾ ਪਾਸਾ ਏ। ਇੱਕ ਸਿਲਾਈ ਆਪਾਂ ਉਲਟੀ ਇੱਧਰੋਂ ਬਣਾ ਲਈ ਸੀਗੀ ਉਲਟੇ ਪਾਸੇ ਤੋਂ। ਤਾਂ ਆਪਾਂ ਇੱਕ ਕੁੰਡਾ ਤਾਰਿਆ, ਇੱਕ ਕੁੰਡਾ ਆਪਾਂ ਉਲਟਾ ਬਣਾ ਲਿਆ। ਦੋ, ਤਿੰਨ, ਚਾਰ, ਚਾਰ ਕੁੰਡੇ ਆਪਾਂ ਉਲਟੇ ਬਣਾ ਲਏ ਜੀ। ਇੱਕ ਕੁੰਡਾ ਤਾਰ ਕੇ ਚਾਰ ਕੁੰਡੇ ਆਪਾਂ ਉਲਟੇ ਬਣਾ ਲਏ। ਇੱਥੇ ਆਪਾਂ ਹੁਣ ਧਾਗਾ ਪਿੱਛੇ ਕਰ ਲਿਆ। ਹੁਣ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ, ਇਸ ਤਰ੍ਹਾਂ ਸਿਲਾਈ ਪਾ ਕੇ, ਇਸ ਤਰ੍ਹਾਂ ਪਾ ਕੇ ਦੋਵਾਂ ਦਾ ਇੱਕ, ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਸਿੱਧਾ, ਫਿਰ ਧਾਗਾ ਆਪਣੇ ਵੱਲ ਕਰਾਂਗੇ। ਇੱਥੇ ਆਪਾਂ ਆਹ ਦੋ ਕੁੰਡੇ ਆ ਜਿਹੜੇ, ਇਹਨਾਂ ਦਾ ਦੋਵਾਂ ਦਾ ਇੱਕ ਕਰਾਂਗੇ। ਇਸ ਤਰ੍ਹਾਂ ਕੁੰਡੇ ਨੂੰ ਪਹਿਲੇ ਨੂੰ ਉਲਟਾ ਲਵਾਂਗੇ ਤੇ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਦਿਆਂਗੇ ਜੀ। ਤੇ ਇਹ ਆਪਣਾ ਇੱਕ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ ਜੀ। ਤੇ ਆਪਾਂ ਕੁੰਡੇ ਆਹ ਕੁੰਡਾ ਛੱਡ ਕੇ ਦੋ, ਚਾਰ, ਛੇ, ਅੱਠ ਤੇ ਨੌ ਕੁੰਡੇ ਹੋ ਗਏ ਆਪਣੇ। ਆਪਾਂ ਆਖਿਆ ਸੀ ਨਾ ਨੌ ਕੁੰਡਿਆਂ ਦਾ ਡਿਜ਼ਾਈਨ ਆ, ਤੇ ਨੌ ਕੁੰਡੇ ਆਪਣੇ ਹੋ ਗਏ ਆ। ਅੱਗੇ ਆਪਾਂ ਫਿਰ ਚਾਰ ਕੁੰਡੇ ਬਣਾਵਾਂਗੇ ਜੀ ਉਲਟੇ, ਦੋ, ਤਿੰਨ, ਚਾਰ, ਧਾਗਾ ਪਿੱਛੇ ਕਰਾਂਗੇ। ਇੱਧਰੋਂ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਬਹੁਤ ਸੌਖਾ ਤੇ ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਸਿੱਧਾ, ਫਿਰ ਧਾਗਾ ਆਪਣੇ ਵੱਲ ਕਰਾਂਗੇ। ਇੱਥੇ ਫਿਰ ਆਪਾਂ ਇਸ ਤਰ੍ਹਾਂ ਕਰਕੇ ਦੋਵਾਂ ਦਾ, ਹੁਣ ਆਪਾਂ ਇਸ ਤਰ੍ਹਾਂ ਸਿਲਾਈ ਪਾ ਕੇ ਦੋਵਾਂ ਦਾ ਇੱਕ ਕਰਾਂਗੇ। ਇੱਧਰ ਵੀ ਆਪਾਂ ਇਸੇ ਤਰ੍ਹਾਂ ਕੀਤਾ ਸੀ, ਇੱਕ ਵਾਰੀ ਆਪਾਂ ਇੱਧਰ ਨੂੰ ਘਟਾਏ ਆ, ਦੂਜੀ ਵਾਰ ਆਪਾਂ ਇੱਧਰ ਨੂੰ ਇੱਧਰ ਨੂੰ ਘਟਾਏ ਆ ਜੀ।
ਤੇ ਆਹ ਵੀ ਦੇਖੋ ਜੀ, ਆਪਣਾ ਨੌ ਕੁੰਡਿਆਂ ਦਾ ਡਿਜ਼ਾਈਨ ਹੋ ਗਿਆ, ਦੋ, ਚਾਰ, ਛੇ, ਅੱਠ ਤੇ ਨੌ। ਐਂਡ ਤੇ ਆਪਣੇ ਕੋਲੇ ਚਾਰ ਕੁੰਡੇ ਫਿਰ ਬਚੇ ਆ, ਇਹਨਾਂ ਨੂੰ ਆਪਾਂ ਉਲਟੇ ਬਣਾ ਲਾਂਗੇ। ਛੇ ਕੁੰਡੇ ਆਪਣੇ ਇਹੀ ਹੈ ਜੀ, ਚਾਰ ਕੁੰਡੇ ਆਪਣੇ ਆ ਹੋ ਗਏ ਤੇ ਇੱਕ ਇੱਕ ਆਪਣਾ ਸਾਈਡ ਵਾਲਾ ਕੁੰਡਾ, ਤੇ ਆਪਾਂ ਛੇ ਕੁੰਡੇ ਇਸ ਤਰ੍ਹਾਂ ਵੱਧ ਲੈ ਲੈਣੇ ਆ। ਨੌ ਨੌ ਕੁੰਡਿਆਂ ਦਾ ਡਿਜ਼ਾਈਨ ਆਪਣਾ ਸੈੱਟ ਕਰਕੇ ਤੇ ਚਾਰ ਕੁੰਡੇ ਆਪਾਂ ਵੱਧ ਲੈ ਲੈਣੇ ਆ। ਉਲਟੀ ਸਿਲਾਈ ਆਪਣੀ ਪੂਰੀ ਉਲਟੀ ਬਣੂਗੀ, ਜਿੱਥੇ ਆਪਾਂ ਕੁਛ ਵੀ ਨਹੀਂ ਕਰਨਾ, ਪੂਰੇ ਕੁੰਡੇ ਆਪਾਂ ਉਲਟੇ ਬਣਾਉਣੇ ਆ ਜੀ। ਉਲਟੀ ਸਿਲਾਈ ਆਪਾਂ ਬਣਾ ਲਈ ਜੀ, ਦੋ ਸਿਲਾਈਆਂ ਹੋ ਗਈਆਂ ਆਪਣੇ ਡਿਜ਼ਾਈਨ ਦੀਆਂ। ਹੁਣ ਆਪਾਂ ਆ ਗਏ ਤੀਜੀ ਸਿਲਾਈ ਤੇ, ਇੱਕ ਕੁੰਡਾ ਆਪਾਂ ਤਾਰਾਂਗੇ। ਹੁਣ ਆਪਾਂ ਬਣਾਵਾਂਗੇ ਜੀ ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ। ਹੁਣ ਆਪਾਂ ਆਹ ਕੁੰਡਾ ਲਵਾਂਗੇ ਜਿਹੜਾ ਆਪਾਂ ਪਹਿਲਾਂ ਘਟਾਇਆ ਸੀ, ਇਹਨੂੰ ਇਸੇ ਤਰ੍ਹਾਂ ਹੀ ਆਪਾਂ ਫੇਰ ਘਟਾਉਣਾ ਹੈ। ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ, ਇੱਕ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ। ਫਿਰ ਆਪਾਂ ਇੱਥੇ ਵਲ ਪਾਵਾਂਗੇ, ਇੱਕ ਕੁੰਡਾ ਸਿੱਧਾ, ਆਹ ਕੁੰਡਾ ਵੀ ਆਪਾਂ ਸਿੱਧਾ ਬਣਾ ਲਵਾਂਗੇ, ਸੌਰੀ ਇੱਥੇ ਵਲ ਪਾਵਾਂਗੇ, ਆਹ ਕੁੰਡਾ ਸਿੱਧਾ ਬਣਾ ਲਵਾਂਗੇ। ਅਗਲਾ ਕੁੰਡਾ ਆਪਾਂ ਇਸ ਤਰ੍ਹਾਂ ਉਲਟਾਵਾਂਗੇ ਤੇ ਦੋਵਾਂ ਦਾ ਇੱਕ ਕਰ ਦਾਂਗੇ। ਹੁਣ ਆਪਾਂ ਇੱਥੇ ਦੋ ਕੁੰਡੇ ਉਲਟੇ ਬਣਾਵਾਂਗੇ ਜੀ, ਧਾਗਾ ਪਿੱਛੇ ਕਰਾਂਗੇ। ਇੱਥੇ ਆਪਾਂ ਫੇਰ ਆਹ ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ, ਇਸ ਤਰ੍ਹਾਂ ਕਰਕੇ ਦੋਵਾਂ ਦਾ ਇੱਕ। ਆਹ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ, ਇੱਥੇ ਆਪਾਂ ਵਲ ਪਾ ਕੇ ਆਹ ਕੁੰਡਾ ਸਿੱਧਾ ਬਣਾ ਲਵਾਂਗੇ। ਇੱਥੇ ਫੇਰ ਵਲ ਪਾ ਕੇ ਇੱਕ ਕੁੰਡਾ ਸਿੱਧਾ, ਅਗਲੇ ਦੋਵਾਂ ਕੁੰਡਿਆਂ ਦਾ ਫੇਰ ਆਪਾਂ ਇੱਕ ਕੁੰਡਾ ਬਣਾਵਾਂਗੇ, ਸਿੱਧੇ ਬਣਾ ਲਵਾਂਗੇ। ਐਂਡ ਤੇ ਆਪਣੇ ਕੋਲ ਤਿੰਨ ਕੁੰਡੇ ਉਲਟੇ। ਆਹ ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਕੇ ਫਿਰ ਮਿਲਦੇ ਹਾਂ। ਆਹ ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਤੇ ਚੌਥੀ ਸੀਗੀ ਸਿਲਾਈ, ਤੇ ਹੁਣ ਆਪਾਂ ਆ ਗਏ ਜੀ ਪੰਜਵੀਂ ਸਿਲਾਈ ਤੇ। ਪੰਜਵੀਂ ਸਿਲਾਈ 'ਚ ਆਪਾਂ ਦੇਖੋ ਜੀ ਹੁਣ ਬਣਾਵਾਂਗੇ ਆਪਾਂ ਇੱਕ, ਦੋ, ਤਿੰਨ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ ਤੇ ਇੱਥੇ ਆਪਾਂ ਵਲ ਪਾ ਕੇ ਹੁਣ ਆਪਾਂ ਆਹ ਕੁੰਡਾ ਜਿਹੜਾ ਆਪਣਾ ਇਹਨੂੰ ਇਸ ਤਰ੍ਹਾਂ ਉਲਟਾ ਲਾਂਗੇ ਤੇ ਅਗਲਾ ਕੁੰਡਾ ਨਾਲ ਲੈ ਕੇ ਆਪਾਂ ਦੋਵਾਂ ਦਾ ਇੱਕ ਕਰ ਦਾਂਗੇ।
ਇੱਕ, ਦੋ, ਤਿੰਨ ਕੁੰਡੇ ਆਪਾਂ ਵਿੱਚ ਸਿੱਧੇ ਬਣਾ ਲਵਾਂਗੇ ਜੀ। ਹੁਣ ਆਪਾਂ ਇੱਧਰੋਂ ਆਹ ਵਾਲਾ ਕੁੰਡਾ ਇਸ ਤਰ੍ਹਾਂ ਸਿਲਾਈ ਪਾਵਾਂਗੇ ਤਾਂ ਦੋਵਾਂ ਦਾ ਇੱਕ ਕਰ ਦਾਂਗੇ। ਧਾਗਾ ਆਪਣੇ ਵੱਲ ਕਰਾਂਗੇ, ਇੱਥੇ ਵਲ ਪਾਵਾਂਗੇ ਸਿਲਾਈ ਤੇ, ਆਹ ਦੋ ਕੁੰਡੇ ਆਪਾਂ ਉਲਟੇ ਬਣਾ ਲਾਂਗੇ। ਧਾਗਾ ਪਿੱਛੇ ਕਰਾਂਗੇ, ਇੱਥੇ ਵਲ ਪਾ ਕੇ ਤਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ। ਤਿੰਨ ਕੁੰਡੇ ਆਪਾਂ ਸਿੱਧੇ ਬਣਾ ਲਾਂਗੇ ਜੀ। ਹੁਣ ਆਪਾਂ ਆਹ ਵਾਲੇ ਦੋ ਕੁੰਡੇ ਇਹਨਾਂ ਦੋਵਾਂ ਦਾ ਇੱਕ ਕਰਾਂਗੇ। ਧਾਗਾ ਆਪਣੇ ਵੱਲ ਕਰਾਂਗੇ, ਵਲ ਪਾ ਕੇ ਦੋ ਕੁੰਡੇ ਉਲਟੇ, ਨਾ ਸੌਰੀ ਤਿੰਨੇ ਕੁੰਡੇ ਆਪਾਂ ਉਲਟੇ ਬਣਾ ਦੇਵਾਂਗੇ। ਲਓ ਜੀ, ਆਪਾਂ ਪੰਜ ਸਿਲਾਈਆਂ ਹੋ ਗਈਆਂ ਤੇ ਛੇਵੀਂ ਸਿਲਾਈ ਆਪਾਂ ਉਲਟੀ ਬਣਾ ਕੇ ਫਿਰ ਮਿਲਦੇ। ਲਓ ਜੀ, ਆਪਾਂ ਉਲਟੀ ਬਣਾ ਸਿਲਾਈ ਬਣਾ ਲਈ ਹੈ ਛੇਵੀਂ, ਤੇ ਹੁਣ ਆਪਾਂ ਆ ਗਏ ਸੱਤਵੀਂ ਸਿਲਾਈ ਤੇ ਸਿੱਧੇ ਪਾਸੇ। ਇੱਥੇ ਬਣਾਵਾਂਗੇ ਆਪਾਂ ਇੱਕ, ਦੋ, ਤਿੰਨ, ਤੇ ਆਹ ਵਾਲਾ ਕੁੰਡਾ ਜਿਹੜਾ ਇਹ ਵੀ ਆਪਾਂ ਉਲਟਾ ਬਣਾ ਲਵਾਂਗੇ। ਫਿਰ ਧਾਗਾ ਪਿੱਛੇ ਕਰਾਂਗੇ, ਇੱਥੇ ਵਲ ਪਾ ਕੇ ਹੁਣ ਫਿਰ ਆਪਾਂ ਦੋਵਾਂ ਦਾ ਇੱਕ ਕਰਨਾ। ਇਸ ਤਰ੍ਹਾਂ ਨੂੰ ਕੁੰਡੇ ਨੂੰ ਉਲਟਾ ਲੈਣਾ ਤੇ ਦੋਵਾਂ ਦਾ ਇੱਕ ਕਰ ਦੇਣਾ, ਇੱਕ ਕੁੰਡਾ ਸਿੱਧਾ। ਇੱਧਰੋਂ ਫਿਰ ਆਪਾਂ ਆਹ ਦੋ ਕੁੰਡਿਆਂ ਦਾ ਇੱਕ ਕੁੰਡਾ ਇਸ ਤਰ੍ਹਾਂ ਕਰ ਦੇਣਾ। ਧਾਗਾ ਆਪਣੇ ਵੱਲ ਕਰਾਂਗੇ, ਇੱਥੇ ਵਲ ਪਾ ਕੇ ਇੱਕ, ਦੋ, ਤਿੰਨ, ਚਾਰ ਕੁੰਡੇ ਆਪਾਂ ਉਲਟੇ ਬਣਾ ਲਏ। ਫਿਰ ਧਾਗਾ ਪਿੱਛੇ ਕਰਕੇ ਇਸ ਤਰ੍ਹਾਂ ਵਲ ਪਾਵਾਂਗੇ ਤਾਂ ਦੋ ਕੁੰਡਿਆਂ ਨੂੰ ਆਹ ਕੁੰਡਾ ਇਸ ਤਰ੍ਹਾਂ ਉਲਟਾ ਕੇ ਦੋਵਾਂ ਦਾ ਇੱਕ ਕਰ ਦਾਂਗੇ। ਇੱਕ ਕੁੰਡਾ ਸਿੱਧਾ। ਹੁਣ ਇੱਧਰੋਂ ਲਵਾਂਗੇ ਦੋ ਕੁੰਡੇ, ਦੋਵਾਂ ਦਾ ਇੱਕ ਕਰ ਦਿਆਂਗੇ। ਇੱਥੇ ਵਲ ਪਾ ਕੇ ਆਪਾਂ ਅਗਲੇ ਚਾਰ ਕੁੰਡੇ ਉਲਟੇ ਬਣਾ ਲਾਂਗੇ। ਉਲਟੀ ਸਿਲਾਈ 'ਚ ਆਪਾਂ ਕੁਛ ਵੀ ਨਹੀਂ ਕਰਨਾ, ਪੂਰੀ ਸਿਲਾਈ ਆਪਾਂ ਉਲਟੀ ਬਣਾਉਣੀ ਹੈ, ਜਿੱਥੇ ਆਪਾਂ ਉਲਟੀ ਸਿਲਾਈ ਬਣਾ ਕੇ ਫਿਰ ਮਿਲਦੇ ਹਾਂ। ਆ ਲਓ ਜੀ, ਆਪਾਂ ਅੱਠਵੀਂ ਸਿਲਾਈ ਬਣਾ ਲਈ ਉਲਟੀ, ਤੇ ਹੁਣ ਆਪਾਂ ਆ ਗਏ ਸਿੱਧੇ ਪਾਸੇ ਤੇ ਆਪਣੀ ਨੌਵੀਂ ਸਿਲਾਈ ਹੈ ਜੀ। ਇੱਕ ਕੁੰਡਾ ਆਪਾਂ ਉਤਾਰਿਆ, ਧਾਗਾ ਆਪਣੇ ਵੱਲ ਕਰਕੇ ਇੱਕ, ਦੋ, ਤਿੰਨ, ਚਾਰ, ਪੰਜ ਕੁੰਡੇ ਉਲਟੇ ਹੋ ਗਏ ਜੀ। ਹੁਣ ਆਪਣੇ ਧਾਗਾ ਪਿੱਛੇ ਕਰਾਂਗੇ, ਇੱਥੇ ਵਲ ਪਾਵਾਂਗੇ। ਹੁਣ ਆਪਣੇ ਕੋਲ ਆ ਤਿੰਨ ਕੁੰਡੇ ਰਹਿ ਗਏ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਕਰਕੇ, ਨਹੀਂ ਤਾਂ ਇਸ ਤਰ੍ਹਾਂ ਕਰਨਾ ਆਪਾਂ, ਆਹ ਵਾਲਾ ਕੁੰਡਾ ਉੱਪਰ ਲਵਾਂਗੇ, ਤਿੰਨਾਂ ਦਾ ਇੱਕ ਕਰ ਦਾਂਗੇ ਜੀ। ਧਾਗਾ ਆਪਣੇ ਵੱਲ ਕਰਕੇ ਵਲ ਪਾ ਲਾਂਗੇ। ਦੇਖੋ ਸਿਲਾਈ 'ਤੇ ਵਲ ਪਾ ਲਿਆ ਆਪਾਂ, ਧਾਗਾ ਕੁੰਡਾ ਵਧਾਉਣਾ ਅਸੀਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਕੁੰਡੇ ਆਪਾਂ ਉਲਟੇ ਬਣਾ ਲਏ। ਧਾਗਾ ਪਿੱਛੇ ਕਰਾਂਗੇ, ਫਿਰ ਵਲ ਪਾ ਕੇ ਹੁਣ ਫਿਰ ਆਪਾਂ ਆਹ ਤਿੰਨ ਕੁੰਡਿਆਂ ਦਾ ਇੱਕ ਕਰਨਾ, ਜਿਹੜਾ ਵਿਚਾਲੜਾ ਕੁੰਡਾ ਉਹ ਆਪਾਂ ਇਸ ਤਰ੍ਹਾਂ ਮੂਹਰੇ ਲੈ ਆਉਣਾ ਤੇ ਤਿੰਨ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾ ਦਾਂਗੇ। ਫਿਰ ਧਾਗਾ ਆਪਣੇ ਵੱਲ ਕਰਾਂਗੇ, ਇਸ ਤਰ੍ਹਾਂ ਵਲ ਪਾ ਕੇ ਇੱਕ, ਦੋ, ਤਿੰਨ, ਚਾਰ, ਪੰਜ ਕੁੰਡੇ ਉਲਟੇ, ਲਾਸਟ ਵਾਲਾ ਸਿੱਧਾ ਬਣਾ ਲਾਂਗੇ। ਆਪਣਾ ਇੱਕ ਡਿਜ਼ਾਈਨ ਬਣ ਗਿਆ ਜੀ। ਉਲਟੀ ਸਿਲਾਈ ਬਣਾ ਕੇ ਆਪਾਂ ਫਿਰ ਮਿਲਦੇ ਹਾਂ। ਲਓ ਜੀ, ਆਪਾਂ ਦਸਵੀਂ ਸਿਲਾਈ ਬਣਾ ਲਈ ਉਲਟੀ। ਹੁਣ ਆਪਣੀ ਆ ਗਈ ਜੀ ਗਿਆਰ੍ਹਵੀਂ ਸਿਲਾਈ। ਹੁਣ ਆਪਾਂ ਆਹ ਵਾਲੇ ਕੁੰਡੇ ਹੈਗੇ ਜਿਹੜੇ ਸਾਰੇ ਆਪਾਂ ਉਲਟੇ ਬਣਾਉਣੇ ਹੈਗੇ ਆ। ਆਪਣੇ ਕੋਲੇ ਹੋ ਗਏ ਤਿੰਨ, ਇੱਕ ਕੁੰਡਾ ਤਾਰ ਕੇ ਚਾਰ, ਪੰਜ, ਪੰਜ ਕੁੰਡੇ ਆਪਾਂ ਉਲਟੇ ਬਣਾ ਲੈਣੇ, ਇਹ ਤਿੰਨ ਕੁੰਡੇ ਸਿੱਧੇ। ਤੇ ਹੁਣ ਜਿਹੜੇ ਆਪਣੇ ਆਹ ਵਾਲੇ ਕੁੰਡੇ ਆ, ਇਹ ਵੀ ਆਪਾਂ ਸਾਰੇ ਉਲਟੇ ਬਣਾ ਲੈਣੇ ਆ। ਇਹ ਹੈਗੇ ਹੋ ਗਏ ਜੀ ਆਪਣੇ ਦੋ, ਤਿੰਨ, ਚਾਰ, ਪੰਜ ਤੇ ਛੇ ਕੁੰਡੇ ਸਿੱਧੇ ਉਲਟੇ ਹੋ ਗਏ ਜੀ ਸਿੱਧੇ ਪਾਸੇ। ਤੇ ਆਹ ਵਾਲੇ ਤਿੰਨ ਕੁੰਡੇ ਆਪਾਂ ਸਿੱਧੇ ਬਣਾ ਲੈਣੇ ਆ। ਇੱਕ ਸਿਲਾਈ ਆਪਾਂ ਹੋਰ ਬਣਾਉਣੀ ਹੈ, ਉਲਟੀ ਬਣ ਜੂਗੀ ਆਪਣੀ, ਉਲਟੀ ਸਿਲਾਈ ਪੂਰੀ ਉਲਟੀ ਬਣ ਜੂਗੀ। ਤੇ ਆਪਣੀਆਂ ਹੋ ਜਾਣੀਆਂ ਬਾਰਾਂ ਸਿਲਾਈਆਂ, ਬਾਰਾਂ ਸਿਲਾਈਆਂ 'ਚ ਡਿਜ਼ਾਈਨ ਬਣ ਕੇ ਤਿਆਰ ਹੋ ਜੂਗਾ ਜੀ ਇਹ। ਤੇ ਚਲੋ ਜੀ, ਆਪਾਂ ਇੱਥੇ ਐਂਡ ਕਰਦੇ ਹਾਂ। ਇੱਕ ਸਿਲਾਈ ਤਾਂ ਆਪਾਂ ਹੁਣ ਇੱਧਰੋਂ ਦੇਖੋ ਉਲਟੇ ਸਾਈਡ ਹੈ ਤੇ ਇੱਧਰ ਆਊਗੀ ਹੋਰ, ਤੇ ਉੱਪਰ ਫੇਰ ਸੇਮ ਇਸੇ ਤਰ੍ਹਾਂ ਹੀ ਜਿਵੇਂ ਆਪਾਂ ਨੀਚੇ ਤੋਂ ਸਟਾਰਟ ਕੀਤਾ, ਇੱਥੇ ਇਹ ਡਿਜ਼ਾਈਨ ਫਿਰ ਸਟਾਰਟ ਹੋ ਜੂਗਾ ਜੀ। ਆਹ ਵਾਲੇ ਆਪਾਂ ਚਾਰ ਕੁੰਡੇ ਬਣਾਵਾਂਗੇ ਜੀ ਉਲਟੇ, ਤੇ ਆਹ ਦੋਵਾਂ ਦਾ ਇੱਕ ਕਰ ਦਾਂਗੇ, ਤੇ ਆਹ ਆਪਣਾ ਵਿਚਾਲੇ ਕੁੰਡਾ ਜਿਹੜਾ ਵਲ ਪਾ ਕੇ ਆਪਾਂ ਬਣਾਵਾਂਗੇ। ਤੇ ਬਹੁਤ ਸੋਹਣਾ ਡਿਜ਼ਾਈਨ ਬਣਦਾ ਜੀ। ਤੇ ਆਪਾਂ ਤੁਹਾਨੂੰ ਨੂੰ ਬਣਿਆ ਦਿਖਾਉਂਦੇ ਆ। ਦੇਖੋ ਜੀ, ਇਸ ਤਰ੍ਹਾਂ ਬਣਦਾ ਡਿਜ਼ਾਈਨ ਇਹ। ਦੇਖੋ ਕਿੰਨਾ ਸੋਹਣਾ। ਤੇ ਬਸ ਬਾਰਾਂ ਬਾਰਾਂ ਸਿਲਾਈਆਂ ਆਪਾਂ ਪਾਉਂਦੇ ਜਾਵਾਂਗੇ ਤਾਂ ਆਪਣੇ ਕੋਲੇ ਇਸ ਤਰ੍ਹਾਂ ਦਾ ਡਿਜ਼ਾਈਨ ਬਣ ਕੇ ਤਿਆਰ ਹੋ ਜਾਊਗਾ ਜੀ।
ਦੇਖੋ ਕਿੰਨਾ ਸੋਹਣਾ ਹੈ। ਤੇ ਬਾਰਾਂ ਬਾਰਾਂ ਸਲਾਈਆਂ ਪਾਉਂਦੇ ਜਾਵਾਂਗੇ ਤਾਂ ਆਪਾਂ ਇਹੋ ਜਿਹਾ ਡਿਜਾਇਨ ਬਣਾ ਕੇ ਤੇ ਆਪਣਾ ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾ ਸਕਦੇ ਹਾਂ। ਦੇਖੋ ਜੀ, ਬਹੁਤ ਸੋਹਣਾ ਲੱਗਦਾ, ਹਰੇਕ ਰੰਗ 'ਚ ਹੀ ਬਹੁਤ ਸੋਹਣਾ ਲੱਗਣ ਵਾਲਾ ਡਿਜਾਇਨ ਹੈ। ਚਲੋ ਜੀ, ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ, ਕਮੈਂਟ ਵੀ ਜ਼ਰੂਰ ਕਰ ਦਿਓ ਤੁਹਾਨੂੰ ਡਿਜ਼ਾਇਨ ਕਿਵੇਂ ਦਾ ਲੱਗਿਆ, ਵੀਡੀਓ ਬਣਾਉਣ ਦਾ ਤਰੀਕਾ, ਤੇ ਵਧੀਆ ਵਧੀਆ ਜੀ ਕਮੈਂਟ ਕਰ ਦਿਓ ਜੀ, ਤੇ ਚੈਨਲ ਨੂੰ subscribe ਤੇ ਲਾਈਕ ਵੱਧ ਤੋਂ ਵੱਧ ਕਰ ਦਿਓ ਜੀ। ਬਹੁਤ ਸੋਹਣੇ ਸੋਹਣੇ ਡਿਜ਼ਾਇਨ ਆਪਾਂ ਬਣਾਉਂਦੇ ਆ ਜੀ, ਤੇ ਜ਼ਰੂਰ ਆਪਣੇ ਚੈਨਲ ਨੂੰ ਸਪੋਰਟ ਕਰੋ ਜੀ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੇ ਜਿਹੇ ਡਿਜ਼ਾਇਨ ਨਾਲ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।